11 ਵਜੇ ਚਲੇ ਜਾਂਦੇ ਨੇ।
ਰਿੰਕੂ ਆ ਸੱਦਰ।
11 ਵਜੇ ਕੋਈ ਨਹੀਂ, ਕੱਲ੍ਹ ਤੋਂ 11 ਵਜੇ ਬਣਾ ਦਿਆ ਕਰਾਂਗੀ, ਉਹ ਪੀ ਜਾਣ ਕਰਨਗੇ ਤੇ ਆਪਾਂ 12 ਵਜੇ ਪੀ ਲਿਆ ਕਰਾਂਗੇ, ਫਰਿੱਜ 'ਚ ਰੱਖ ਦਾਂਗੀ ਬਣਾ ਕੇ।
ਉਹ ਕਿਰਨਾ ਕੀ ਆਂਦੀ ਸੀ, ਸੱਤੂ, ਸੱਤੂ?
ਸੱਤੂ ਜਿਹੜਾ ਅੱਗੇ ਵੀ ਆਪਾਂ ਪੀਂਦੇ ਹੁੰਦੇ ਆਂ।
ਉਹ ਤਾਂ ਅਸੀਂ ਕੁਛ ਬਣਾ ਕੇ ਖਾਣਾ। ਪੀਣ ਨੂੰ ਤਾਂ ਨਹੀਂ ਸੀ ਉਹ ਆਂਦੀ।
ਪੀਣ ਨੂੰ ਹੀ ਕਿਹਾ ਸੀ ਮੈਨੂੰ ਤਾਂ ਉਹਨੇ।
ਨਹੀਂ, ਮੈਨੂੰ ਤਾਂ ਨਹੀਂ ਸੀ ਪੀਣ ਨੂੰ ਕਿਹਾ।
ਤੈਨੂੰ ਉਹਨੇ ਕੀ ਕਿਹਾ?
ਮੈਨੂੰ ਤਾਂ ਇਹ ਕਹਿੰਦੀ ਸੀ ਵਿੱਚ ਹੋਰ ਕੁਛ ਹੋਰ ਕੀ ਆਂਦੀ ਸੀ ਪਾ ਕੇ।
ਤੂੰ ਆਈ ਸੀ ਕੇਲੇ ਪਾ ਲਓ ਵਿੱਚ।
ਕੇਲੇ ਪਾ ਕੇ।
ਫਿਰ ਤੂੰ ਆਖਣਾ ਐਡਾ ਭਾਰਾ ਹੋ ਗਿਆ, ਮੇਰੇ ਤੋਂ ਪੀਤਾ ਨਹੀਂ ਜਾਂਦਾ।
ਹਾਂ, ਉਹ ਕੇਲਿਆਂ ਨਾਲ ਤਾਂ ਭਾਰਾ ਹੋ ਜਾਂਦਾ।
ਕੋਈ ਨਹੀਂ, ਉਹ ਜਿਹੜਾ ਅੱਗੇ ਦਿੱਤਾ ਸੀਗਾ ਮੰਗਾ ਕੇ, ਉਹ ਮੰਗਾਉਣੀ ਆ। ਜਿਹੜਾ ਅੱਗੇ ਪਰ ਗਰਮੀਆਂ 'ਚ ਪੀਂਦੀ ਰਹੀ ਆ।
ਪਰ ਸੱਤੂ ਆਪਾਂ ਪੀਂਦੇ ਰਹੇ ਹਾਂ।
ਸੱਤੂ ਹਰ ਸਾਲ ਹੀ ਪੀਂਦੇ ਆ।
ਕਮਜ਼ੋਰੀ ਤਾਂ ਕੀ ਹੋਣੀ ਹੈ ਹੁਣ ਜੀ।
ਆਹ ਸਿਆਪਾ ਇਹਦਾ। ਲੱਗੇ ਲੱਗੇ ਨੂੰ ਇਹਨੂੰ ਨਾ ਕਰੰਟ ਲੱਗਦਾ, ਥੱਲੇ ਜਾ ਪੈਂਦਾ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਵ ਨੂੰ ਲਾਈਕ ਕਰਦੇ ਜਾਓ ਭਾਈ, ਜਿਹੜੇ ਜਿਹੜੇ ਨਵੇਂ ਆਉਂਦੇ ਪਏ ਆ।
ਅੱਜ ਕੀ ਬਣਾਇਆ?
ਕੱਦੂ ਵਾਲੀ ਦਾਲ।
ਚੌਲ ਬਣਾਉਣੇ?
ਹਾਂ ਸੱਚ। ਓਏ ਨਿੱਕੇ, ਤੇ ਭੁੱਲ ਗਿਆ। ਦਾਦੂ ਵੀ ਖਾ ਲੈਂਦੇ। ਓ ਵਾਹਿਗੁਰੂ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਲਾਈਵ ਨੂੰ ਲਾਈਕ ਕਰਦੇ ਜਾਓ ਜਿਹੜਾ ਵੀ ਆਪਣੇ ਨਾਲ ਜੁੜਿਆ ਹੋਇਆ ਹੈ।
ਇਹਨੂੰ ਕੀ ਹੁੰਦਾ, ਡਿੱਗ ਪੈਂਦਾ ਢਿੱਲਾ ਤਾਂ।
ਰਬੜ ਟੁੱਟ ਗਈ।